ਹੁਣ ਚੱਲ।
ये पाजी भी आए।
हाँ जी, हाँ, देख ले। चलो, आ जाओ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ में देखो, ਇਟਾਲੀਅਨ ਟਾਈਲ ਲੱਗੀ ਹੋਈ ਹੈ। ਬਾਥਰੂਮ में ਇਟਾਲੀਅਨ ਟਾਈਲ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ।
ਇਸੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
वेरी नाइस, यहाँ से, आहा, वेरी गुड।
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, हम तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
सारी तोड़ भंन दोबारा कर दोगे?
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਓਨਰ ਸਾਹਿਬ, ਧਿਆਨ ਰੱਖੋ।
ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ।
ਓ ਮਾਈ।
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਜਾ ਇੱਧਰ ਦੇਖ ਰਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆਹ ਦੇਖੋ। ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ।
ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆ ਲਓ, ਐਂ ਇਹ ਆਪ ਗਿਰੇ ਹੋਏ ਆ। ਆ ਪਿਆ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂਹ ਖਾ ਲਈ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ। ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ, ਆਹ ਉੱਪਰ ਪਿਆ, ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਆਹ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
हाँ जी, मोमोज खाने वाले दोस्तों, ਦੇਖ ਲਓ।
ਫੜੇ ਆ, ਮੋਮੋਸ ਖਾ ਰਹੇ ਹੋ, ਸਪਰਿੰਗ।
ਆਹ ਖਾ ਰਹੇ ਨਵੇਂ।
ਕਿਆ ਖਾਣੇ ਕਿ ਆਰਡਰ ਮਾਰੋ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਇਤਨੇ ਆ ਉਧਰ ਮੰਮੀ ਕਰੀ।
ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ में ਹੀ ਹੈ। ਮੈਂ ਦਿਖਾ ਦਿਆਂ ਤੁਹਾਨੂੰ।
ਓ ਮਾਈ ਗੌਡ, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ, ਦਰਬਾਰੇ ਕੇ।
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮਾੜੀ ਜੀ।
ये उठा ना।
ਆ ਜਿਹੜੀ ਗੋਭੀ ਅੱਜ ਤੋੜ ਕੇ ਲਿਆਏ ਆ, ਉਹ ਦਿਖਾਓ।
ये उठा। ये क्या चीज है?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਹਾਏ, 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 ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ, ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ।
ਇਹ ਆਹ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ।
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਹਾਂ, ਇੱਕ ਪੀਸ।
एक क्या कर लेना है क्या रवि जी?